ਇਹਦੇ ਮਹੱਲੇ 'ਚ ਨਹੀਂ ਪਾਣੀ ਦਾ ਮਸਲਾ, ਸਾਡੇ ਮਹੱਲੇ 'ਚ ਪਾਣੀ ਦਾ ਮਸਲਾ ਗਾ। ਇਹਦੇ ਮਹੱਲੇ 'ਚ।
ਤੇ ਤੇਜ਼ ਬਾਰਿਸ਼ ਵਿੱਚ ਲੋਕਾਂ ਨੇ ਨਗਰ ਨਿਗਮ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਹੈ। ਜੀ ਹਾਂ, ਇਲਾਕੇ ਵਿੱਚ ਡੁੱਬਣ ਨੂੰ ਬੇਹੱਦ ਪਾਣੀ ਹੈ, ਪਰ ਪੀਣ ਨੂੰ ਪਾਣੀ ਦੀ ਇੱਕ ਬੂੰਦ ਵੀ ਨਹੀਂ, ਜਿਸ ਕਾਰਨ ਲੋਕਾਂ ਨੇ ਤੇਜ਼ ਬਾਰਿਸ਼ ਦੌਰਾਨ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ। ਇਲਾਕਾ ਵਾਸੀਆਂ ਨੇ ਰੋਡ ਨੂੰ ਜਾਮ ਕਰ ਦਿੱਤਾ ਅਤੇ ਖਾਲੀ ਬਰਤਨ ਲੈ ਕੇ ਨਗਰ ਨਿਗਮ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਤਾਂ ਅੰਮ੍ਰਿਤਸਰ ਦੇ ਝਬਾਲ ਰੋਡ ਤੇ ਪਿਛਲੇ ਕਈ ਦਿਨਾਂ ਤੋਂ ਪਾਣੀ ਨਾ ਆਉਣ ਕਾਰਨ ਇਲਾਕਾ ਵਾਸੀ ਬੇਹੱਦ ਪਰੇਸ਼ਾਨ ਨਜ਼ਰ ਆ ਰਹੇ ਨੇ, ਜਿਸ ਕਾਰਨ ਇਲਾਕਾ ਵਾਸੀਆਂ ਨੇ ਤੇਜ਼ ਪੈਂਦੇ ਮੀਂਹ ਵਿੱਚ ਹੀ ਸੜਕ ਤੇ ਬੈਠ ਕੇ ਨਗਰ ਨਿਗਮ ਅਤੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਹੈ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਘਰਾਂ ਵਿੱਚ ਪਿਛਲੇ ਕਰੀਬ ਦੋ ਮਹੀਨੇ ਤੋਂ ਪਾਣੀ ਨਹੀਂ ਆ ਰਿਹਾ, ਜਦਕਿ ਜਦੋਂ ਵੀ ਉਹ ਪਾਣੀ ਦੀ ਕਿੱਲਤ ਨੂੰ ਲੈ ਕੇ ਲੀਡਰਾਂ ਤੱਕ ਪਹੁੰਚਦੇ ਨੇ ਤਾਂ ਉਹਨਾਂ ਤੇ ਪੰਜ ਪੰਜ ਸੌ ਰੁਪਏ ਵਿੱਚ ਵੋਟਾਂ ਵੇਚਣ ਦੇ ਇਲਜ਼ਾਮ ਲਾਏ ਜਾਂਦੇ ਨੇ, ਜਦਕਿ ਉਹਨਾਂ ਦੇ ਘਰਾਂ ਵਿੱਚ ਪਾਣੀ ਦੀ ਇੱਕ ਬੂੰਦ ਤੱਕ ਨਹੀਂ ਹੈ।
ਮੈਂ ਤੁਹਾਡਾ ਜੀ ਕੀ ਕਹਿਣਾ ਚਾਹੁੰਦੇ ਜੀ?
ਅਨੀਤਾ। ਅਸੀਂ ਇਹ ਕਹਿਣਾ ਚਾਹੁੰਦੇ, ਸਾਨੂੰ ਇਹ ਝੂਠ ਕਹਿੰਦੇ ਪੰਜ ਪੰਜ ਸੌ ਰੁਪਈਆ ਲੈ ਕੇ ਅਸੀਂ ਵੋਟ ਪਾਈ, ਸਾਨੂੰ ਇਹ ਸਬੂਤ ਦਿਖਾਣ, ਇਹ ਸਬੂਤ ਦਿਖਾਣ ਵੀ ਕਿਹੜੀ ਕਲੋਨੀ 'ਚ ਪੰਜ ਸੌ ਰੁਪਈਆ ਦਿੱਤਾ। ਫੋਟੋ ਅੱਜ ਕੱਲ ਮੋਬਾਈਲ ਕੋਲ ਆ, ਬੰਦਾ ਉਸੇ ਵੇਲੇ ਫੋਟੋ ਖਿੱਚ ਲੈਂਦਾ।
ਜਿਹੜਾ ਤੁਸੀਂ ਅੱਜ ਰੋਸ ਪ੍ਰਦਰਸ਼ਨ ਕੀਤਾ ਬਾਰਿਸ਼ ਦੇ ਵਿੱਚ, ਕਾਰਨ
ਇਹ ਪਾਣੀ ਕਰਕੇ, ਪਾਣੀ ਕਰਕੇ ਸਾਡੀ ਕਲੋਨੀ 'ਚ ਵੋਟ ਲੈ ਜਾਂਦੇ ਆ, ਜਿੱਤ ਜਾਂਦੇ ਆ, ਸਭ ਕੁਝ ਕਰ ਲੈਂਦੇ। ਸਾਡੇ ਮਹੀਨਾ ਦੋ ਮਹੀਨੇ ਹੋ ਗਏ ਪਾਣੀ ਨਹੀਂ ਆਇਆ। ਅਸੀਂ ਕਿੱਥੇ ਪਾਣੀ ਭਰੀਏ? ਬੱਚਿਆਂ ਨੇ ਸਕੂਲੇ ਜਾਣਾ ਤਾਂ ਕੰਮਾਂ ਤੇ ਜਾਣਾ ਤਾਂ ਦਿਹਾੜੀ ਟੱਪੇ ਲੈ ਕੇ ਆਪਾਂ ਕਿੱਥੇ ਜਾਈਏ? ਬੱਚੇ ਘਰ ਬੈਠੇ ਨਾਨ ਤੋਂ ਤਾਂ ਘਰਾਂ ਦੇ ਜਾ ਕੇ ਵੇਖ ਲਓ ਹਾਲ ਸਾਡੇ, ਪਾਣੀ ਇੱਕ ਬੂੰਦ ਨਹੀਂ ਹੈ ਘਰਾਂ 'ਚ।
ਕੀ ਕਾਰਨ ਲੱਗਦਾ? ਪਹਿਲਾਂ ਵੀ ਤੁਸੀਂ ਰੋਸ ਪ੍ਰਦਰਸ਼ਨ ਕੀਤਾ, ਹਾਲੇ ਤੱਕ ਹੱਲ ਨਹੀਂ ਹੋਇਆ।
ਇਹ ਬਸ ਏਦਾਂ ਕਹਿੰਦੇ ਵੀ ਲਾ ਦਾਂਗੇ ਬੰਬੀ, ਲਾ ਦਾਂਗੇ ਬੰਬੀ। ਬੰਬੀ ਦੇ ਦੋ ਪੈਪਾ ਸੁੱਟ ਕੇ ਮੁੜ ਕੇ ਆ ਗਏ ਨਹੀਂ।
ਤੁਸੀਂ ਕੋਈ ਨਗਰ ਨਿਗਮ ਨੂੰ ਇਲਾਕਾ ਨਿਵਾਸੀਆਂ ਲਿਖ ਕੇ ਸ਼ਿਕਾਇਤ
ਬੜੀ ਵਾਰੀ ਗਏ, ਫੋਨ ਨਹੀਂ ਚੁੱਕਦੇ ਸਾਡੇ, ਸਾਰੀ ਕਲੋਨੀ ਇਕੱਠੀ ਹੋ ਹੋ ਕੇ ਗਏ।
ਤਾਂ ਇਲਾਕਾ ਵਾਸੀਆਂ ਦਾ ਇਲਜ਼ਾਮ ਹੈ ਕਿ ਨਗਰ ਨਿਗਮ ਵੱਲੋਂ ਇਲਾਕੇ ਵਿੱਚ ਪਾਣੀ ਵਾਲਾ ਟੈਂਕਰ ਭੇਜਿਆ ਜਾਂਦਾ ਹੈ, ਪਰ ਇਲਾਕੇ ਵਿੱਚ ਗਲੀਆਂ ਤੰਗ ਹੋਣ ਕਾਰਨ ਟੈਂਕਰ ਉਹਨਾਂ ਦੇ ਘਰਾਂ ਤੱਕ ਨਹੀਂ ਪਹੁੰਚਦਾ, ਜਦਕਿ ਉਹ ਇਸ ਸੰਬੰਧੀ ਕਈ ਵਾਰ ਪ੍ਰਸ਼ਾਸਨ ਨੂੰ ਸ਼ਿਕਾਇਤਾਂ ਕਰ ਚੁੱਕੇ ਨੇ, ਪਰ ਵਾਰ-ਵਾਰ ਸ਼ਿਕਾਇਤਾਂ ਕਰਨ ਦੇ ਬਾਵਜੂਦ ਵੀ ਉਹਨਾਂ ਦੀ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਕੀਤਾ ਜਾ ਰਿਹਾ। ਉਹਨਾਂ ਦੇ ਇਲਾਕੇ ਵਿੱਚ ਮੋਟਰ ਲਗਾਉਣ ਦੀ ਗੱਲ ਕੀਤੀ ਜਾਂਦੀ ਹੈ, ਟੈਂਕੀ ਬਣਾਉਣ ਦੀ ਗੱਲ ਕੀਤੀ ਜਾਂਦੀ ਹੈ, ਪਰ ਸਿਰਫ ਵਾਅਦੇ ਕਰਕੇ ਹੀ ਲੀਡਰ ਜਾਂ ਫਿਰ ਅਧਿਕਾਰੀ ਚਲੇ ਜਾਂਦੇ ਨੇ, ਪਰ ਉਹਨਾਂ ਦੀ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਕੀਤਾ ਜਾ ਰਿਹਾ।
ਵੀਨਾ।
ਅੱਜ ਕੀ ਗੱਲ ਹੈ?
ਸਾਡਾ ਦੋ ਮਹੀਨੇ ਦਾ ਪਾਣੀ ਨਹੀਂ ਆ ਰਿਹਾ, ਇੱਕ ਤੋਪਾ ਪਾਣੀ ਨਾ ਸਾਡੀ ਗਲੀ 'ਚ ਟੈਂਕ ਆਂਦਾ ਜੇ। ਕਹਿੰਦੇ ਟੈਂਕ ਲਵਾ ਦੇਣੇ, ਟੈਂਕ ਵੀ ਸਾਡੀ ਗਲੀ 'ਚ ਨਹੀਂ ਆਂਦਾ। ਸਾਡੇ ਬੱਚੇ ਬਿਮਾਰ ਪਏ ਇਹਨਾਂ ਨੂੰ ਦੋ ਵਾਰੀ ਅਸੀਂ ਜਾ ਕੇ ਦਫ਼ਤਰ ਵੀ ਕਿਹਾ, ਇੱਥੇ ਵੀ ਇਹਨਾਂ ਨੂੰ ਸੱਦਿਆ, ਸਾਡਾ ਕੋਈ ਮਸਲਾ ਹੱਲ ਨਹੀਂ ਜੇ ਹੋਇਆ। ਹੁਣ ਕਹਿੰਦੇ ਤਾਂ ਹੁਣ ਕਹਿੰਦੇ ਤੁਹਾਡੀ ਬੰਬੀ ਦਾ ਮਾਲ ਸੁੱਟ ਦਿੱਤਾ ਤੇ ਤੁਹਾਡੀ ਬੰਬੀ ਲੱਗ ਜਾਏਗੀ। ਉਦੋਂ ਦਾ ਕੋਈ ਵੜਿਆ ਹੀ ਨਹੀਂ ਇੱਥੇ। ਅਸੀਂ ਬਹੁਤ
ਤੁਸੀਂ ਕਦੀ ਸ਼ਿਕਾਇਤ ਕੀਤੀ ਕੋਈ ਮੌਜੂਦਾ ਜਿਹੜਾ ਤੁਹਾਡਾ?
ਬਹੁਤ ਕੀਤੀਆਂ, ਬਹੁਤ ਉਹਨਾਂ ਦੇ ਦਫ਼ਤਰ ਤੱਕ ਜਾ ਜਾ ਕੇ ਤੇ ਬਹਿ ਕੇ ਧਰਨੇ ਲਾਏ ਆ, ਪਰ ਕੋਈ ਸਾਡੀ ਸੁਣਾਈ ਨਹੀਂ ਹੋਈ।
ਹੁਣ ਕਿੰਨਾ ਚਿਰ ਰੋਸ ਪ੍ਰਦਰਸ਼ਨ ਕਰੋਗੇ?
ਓਨਾ ਚਿਰ ਚੱਲੇਗਾ ਜਿੰਨੇ ਤੱਕ ਪਾਣੀ ਨਹੀਂ ਮਿਲੇਗਾ।
ਤਾਂ ਪ੍ਰਸ਼ਾਸਨ ਅਤੇ ਨਗਰ ਨਿਗਮ ਦੇ ਲਾਰਿਆਂ ਤੋਂ ਅੱਕੇ ਇਲਾਕਾ ਵਾਸੀਆਂ ਨੇ ਸੜਕ ਤੇ ਬੈਠ ਕੇ ਰੋਸ ਪ੍ਰਦਰਸ਼ਨ ਕੀਤਾ ਹੈ। ਵੱਡੀ ਗਿਣਤੀ 'ਚ ਔਰਤਾਂ ਤੇ ਇਲਾਕਾ ਵਾਸੀ ਸੜਕ ਦੇ ਉੱਪਰ ਬੈਠ ਗਏ ਅਤੇ ਹੱਥਾਂ ਵਿੱਚ ਖਾਲੀ ਬਾਲਟੀਆਂ ਅਤੇ ਹੋਰ ਬਰਤਨ ਲੈ ਕੇ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਚਾਹੇ ਹਨੇਰੀ ਆਵੇ, ਚਾਹੇ ਮੀਂਹ ਆਵੇ, ਉਹ ਸੜਕ ਤੇ ਬੈਠ ਕੇ ਆਪਣੀਆਂ ਮੰਗਾਂ ਨੂੰ ਮਨਵਾ ਕੇ ਹੀ ਉੱਠਣਗੇ। ਪਰ ਦੂਜੇ ਪਾਸੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਇਲਾਕਾ ਵਾਸੀਆਂ ਨੂੰ ਸਮਝਾ ਬੁਝਾ ਕੇ ਇਸ ਰੋਸ ਪ੍ਰਦਰਸ਼ਨ ਨੂੰ ਖਤਮ ਕਰਵਾਇਆ ਗਿਆ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.